ਤੁਸੀਂ ਤਾਂ ਆਪ ਇਹ 'ਚ ਬੈਠੇ ਹੋ, ਸਾਨੂੰ ਆ ਕੇ ਪੁੱਛੋ, ਚਾਹ ਪੁੱਛੀ ਵੀ ਤੁਸੀਂ ਚਾਹ ਪੀ ਲਓ।
ਨਹੀਂ ਜੀ, ਇਹ ਸਾਡਾ ਫਰਜ਼ ਹੈ ਜੀ, ਭਾਵੇਂ ਘਰੇ ਹੋਵੇ ਨਾ ਹੋਵੇ, ਅਸੀਂ ਆਂਢ ਗੁਆਂਢ ਤੋਂ ਮੰਗ ਕੇ ਵੀ ਉਹ ਸੰਗਤ ਨੂੰ ਜਲ ਛਕਾਉਣਾ, ਗੱਫਾ ਛਕਾਉਣਾ, ਉਹਦੀ ਆਓ ਭਗਤ ਕਰਨੀ, ਇਹ ਸਾਡੇ ਗੁਰੂ ਨੇ ਸਾਨੂੰ ਸਿਖਾਇਆ ਵਾ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਜੀਆਂ ਦੀ ਅਸੀਂ ਆਣੇ ਤੇ ਮਾਲ ਡੰਗਰ ਸਭ ਮਿਹਰਾਂ ਬਾਬੇ ਨਾਨਕ ਦੀਆਂ। ਆ ਜਾਓ, ਦੁੱਧ ਦੱਧ ਪਿਆ ਜੋ ਛਕਦੇ, ਮੰਨੋ ਗੱਲ ਨੂੰ।
ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਸ਼ੁਕਰੀਆ।
ਇਹ ਮਹਾਰਾਜ ਦਾ ਭਾਣਾ ਅਕਾਲ ਪੁਰਖ ਦਾ। ਚੰਗਾ ਵੀ ਟਾਈਮ ਉਹ ਲਿਆਉਂਦਾ, ਮਾੜਾ ਵੀ ਲਿਆਉਂਦਾ। ਜੇ ਚੰਗੇ ਵੇਲੇ ਆਖੀਏ ਮੈਂ ਆ, ਮੈਂ ਕੀਤਾ, ਨਹੀਂ, ਇਹ ਜੋ ਕਰ ਸੱਚੇ ਪਾਤਸ਼ਾਹ ਪਰਮਾਤਮਾ।
ਤਾਂ ਨਹੀਂ ਹੈਗੀ ਵੀ ਆਹ ਕੀ ਹੋ ਗਿਆ ਸਾਡਾ?
ਨਹੀਂ ਨਹੀਂ, ਕੋਈ ਨਾਰਾਜ਼, ਪਰਮਾਤਮਾ ਨਾਰਾਜ਼ ਕਾਹਦੀ ਹੁੰਦੀ ਹੈ।
ਜੋ ਤੁਸੀਂ ਹਾਲਤ ਵੇਖ ਰਹੇ ਹੋ ਕੁਦਰਤ ਵੱਲੋਂ, ਇਹਨੂੰ ਆਪਾਂ ਰੋਕ ਨਹੀਂ ਸਕਦੇ, ਇਹਦਾ ਜੋ ਹੈਗੀ ਆ। ਬਸ ਇਹੋ ਹੀ ਆਖੀਦਾ ਵੀ ਦਾਤਿਆ ਜੀ ਤੰਦਰੁਸਤ ਰਹਿਣ, ਚੜ੍ਹਦੀ ਕਲਾ 'ਚ, ਕਿਰਪਾ ਮਹਾਰਾਜ ਦੀ।
ਜ਼ਮੀਨਾਂ ਤਾਂ ਰੁੜ ਗਈਆਂ ਮਤਲਬ ਸਾਰੀਆਂ ਤੁਹਾਡੀਆਂ?
ਹਾਂਜੀ ਹਾਂਜੀ, ਚਲੋ ਰੁੜ ਗਈਆਂ, ਕੋਈ ਮਤਲਬ ਫਸਲ ਤਾਂ ਸਾਰੀ ਖਰਾਬ ਹੋ ਗਈ। ਤਾਂ ਕੋਈ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ, ਉਹਨੂੰ ਹਰ ਇੱਕ ਦਾ ਫਿਕਰ ਹੈ।
ਆਉਂਦੇ ਆ ਪਾਣੀ ਦੇ ਵਿੱਚ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡੀ ਸਾਰ ਲੈਣ ਆਉਣ ਡਏ ਆ। ਤੇ ਬਹੁਤ ਬਹੁਤ ਪ੍ਰਮਾਤਮਾ ਦੀ ਕਿਰਪਾ ਨਾਲ ਜੀ ਸਾਡੇ ਤੰਦਰੁਸਤ ਆ, ਬਖਸ਼ਿਸ਼ ਆ। ਤੇ ਬਾਕੀ ਜੋ ਤੁਸੀਂ ਹਾਲਤ ਵੇਖ ਰਹੇ ਹੋ ਕੁਦਰਤ ਵੱਲੋਂ, ਇਹਨੂੰ ਆਪਾਂ ਰੋਕ ਨਹੀਂ ਸਕਦੇ, ਇਹਦਾ ਜੋ ਹੈਗੀ ਆ। ਤੇ ਇਹ ਕਰਕੇ ਉਂਝ ਚੜ੍ਹਦੀ ਕਲਾ ਵਾ, ਕੋਈ ਅਜੀ ਗੱਲ ਨਹੀਂ।
ਪਰ ਵੱਡੀ ਚੜ੍ਹਦੀ ਕਲਾ ਦੀ ਗੱਲ ਇਹ ਵੀ ਆ ਕਿ ਤੁਸੀਂ ਤਾਂ ਆਪ ਇਹ 'ਚ ਬੈਠੇ ਹੋ, ਸਾਨੂੰ ਆ ਕੇ ਪੁੱਛੋ, ਚਾਹ ਪੁੱਛੀ ਵੀ ਤੁਸੀਂ ਚਾਹ ਪੀ ਲਓ।
ਨਹੀਂ ਜੀ, ਇਹ ਸਾਡਾ ਫਰਜ਼ ਹੈ ਜੀ।
ਪਰ ਦੁੱਖ ਤੁਹਾਡੇ ਤੇ ਐਡੀ ਵੱਡੀ ਦੁੱਖ ਦੀ ਘੜੀ।
ਨਹੀਂ ਨਹੀਂ ਨਹੀਂ, ਇਹ ਇੱਕ ਪੰਜਾਬੀਆਂ ਦਾ ਇੱਕ ਰੋਟੀ ਖਵਾਉਣਾ ਜਾਂ ਚਾਹ ਪਿਆਉਣੀ, ਇਹ ਇੱਕ ਸਾਡੇ ਗੁਰੂ ਨੇ ਸਾਨੂੰ ਇਹੋ ਹੀ ਸਿੱਖਿਆ ਦਿੱਤੀ ਆ। ਭਾਵੇਂ ਘਰੇ ਹੋਵੇ ਨਾ ਹੋਵੇ, ਅਸੀਂ ਆਂਢ ਗੁਆਂਢ ਤੋਂ ਮੰਗ ਕੇ ਵੀ ਉਹ ਸੰਗਤ ਨੂੰ ਜਲ ਛਕਾਉਣਾ, ਗੱਫਾ ਛਕਾਉਣਾ, ਉਹਦੀ ਆਓ ਭਗਤ ਕਰਨੀ, ਇਹ ਸਾਡੇ ਗੁਰੂ ਨੇ ਸਾਨੂੰ ਸਿਖਾਇਆ ਵਾ। ਔਰ ਸਾਡੇ ਗੁਰੂ ਨੇ ਸਾਨੂੰ ਸਿੱਖਿਆ ਹੀ ਇਹ ਦਿੱਤੀ ਆ, ਭੁੱਖਿਆਂ ਨੂੰ ਗੱਫਾ ਛਕਾਓ, ਨੰਗਿਆਂ ਨੂੰ ਕੱਪੜ ਦਿਓ ਤੇ ਜ਼ਰੂਰਤਮੰਦ ਨੂੰ ਉਹਨਾਂ ਦੀ ਜ਼ਰੂਰਤ ਵੀ ਰਾਸ਼ੀ ਕਰਕੇ ਜਾਂ ਵੈਸੇ ਕੁਦਰਤ ਵੱਲੋਂ ਜੋ ਵੀ ਪ੍ਰਮਾਤਮਾ ਕੋਲ ਦਿੱਤਾ ਸਾਨੂੰ, ਉਹ ਅਸੀਂ ਉਹਦੀ ਹੈਲਪ ਕਰਨ ਨੂੰ 24 ਘੰਟੇ ਅੱਗੇ ਆ।
ਤੁਹਾਡੇ ਤਾਂ ਹਰ ਸਾਲ ਹੀ ਇਹ ਆਫਤ ਪੈਂਦੀ ਹੈ ਮੈਨੂੰ ਲੱਗਦਾ।
ਆ 23 ਚ ਆਇਆ ਜੀ ਜਾਂ ਕੀ ਆ।
ਫਿਰ ਵੀ ਪਰ ਚੜ੍ਹਦੀ ਕਲਾ ਚੋਂ।
ਚੜ੍ਹਦੀ ਕਲਾ।
ਕਿਰਪਾ ਮਹਾਰਾਜ ਸੱਚੇ, ਬਹੁਤ ਜੀ ਬਹੁਤ ਵਧੀਆ।
ਬਿਲਕੁਲ ਜੀ, ਚੜ੍ਹਦੀ ਕਲਾ 'ਚ, ਕਿਰਪਾ ਮਹਾਰਾਜ ਦੀ। ਬਸ ਇਹੋ ਹੀ ਆਖੀਦਾ ਵੀ ਦਾਤਿਆ ਜੀ ਤੰਦਰੁਸਤ ਰਹਿਣ, ਜੀਆਂ ਨਾ ਕੋਈ ਐਸੀ ਗੱਲ ਹੋ ਜੇ।
ਚੰਗਾ ਵੀ ਉਹਨੇ ਲਿਆਉਣਾ ਤੇ ਮਾੜਾ ਵੀ ਉਹਨੇ ਲਿਆਉਣਾ। ਇਹ ਮਹਾਰਾਜ ਦਾ ਭਾਣਾ ਅਕਾਲ ਪੁਰਖ ਦਾ। ਚੰਗਾ ਵੀ ਟਾਈਮ ਉਹ ਲਿਆਉਂਦਾ, ਮਾੜਾ ਵੀ ਲਿਆਉਂਦਾ। ਜੇ ਚੰਗੇ ਵੇਲੇ ਆਖੀਏ ਮੈਂ ਆ, ਮੈਂ ਕੀਤਾ, ਨਹੀਂ, ਇਹ ਜੋ ਕਰ ਸੱਚੇ ਪਾਤਸ਼ਾਹ ਪਰਮਾਤਮਾ।
ਤਾਂ ਨਹੀਂ ਹੈਗੀ ਵੀ ਆਹ ਕੀ ਹੋ ਗਿਆ ਸਾਡਾ?
ਨਹੀਂ ਨਹੀਂ, ਕੋਈ ਨਾਰਾਜ਼, ਪਰਮਾਤਮਾ ਨਾਰਾਜ਼ ਕਾਹਦੀ ਹੁੰਦੀ ਹੈ? ਇਹ ਰੱਬ ਦਾ ਕਹਿਰ ਹੈ।
ਜ਼ਮੀਨਾਂ ਤਾਂ ਰੁੜ ਗਈਆਂ ਮਤਲਬ ਸਾਰੀਆਂ ਤੁਹਾਡੀਆਂ?
ਹਾਂਜੀ ਹਾਂਜੀ, ਚਲੋ ਰੁੜ ਗਈਆਂ, ਕੋਈ ਮਤਲਬ ਫਸਲ ਤਾਂ ਸਾਰੀ ਖਰਾਬ ਹੋ ਗਈ। ਤਾਂ ਕੋਈ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ, ਉਹਨੂੰ ਹਰ ਇੱਕ ਦਾ ਫਿਕਰ ਹੈ। ਹਾਂਜੀ।
ਆਹ ਤਾਂ ਹੀ ਤੁਹਾਨੂੰ ਨਹੀਂ, ਨਹੀਂ, ਉਹ ਤਾਂ ਹੀ ਕਰਨ ਡਏ ਸੀ ਵੀ ਕਿਤੇ ਨਾਲ ਮੇਖ ਮੂਖ ਨਾਲ ਨਾ।
ਉਹਨੂੰ ਛੱਡ ਤਈ।
ਹਾਂ।
ਇੱਕ ਨਾ ਪਿਛਲੇ ਦਿਨਾਂ ਤੋਂ ਗੱਲ ਕਹੀ ਜਾ ਰਹੀ ਹੈ ਕਿ ਪੰਜਾਬ ਦੇ ਉੱਪਰ ਇਸ ਟਾਈਮ ਜਿਹੜੀ ਸਥਿਤੀ ਆ।
ਇਹ ਤੁਸੀਂ ਬੇੜੀ ਆਪਦੀ ਬਣਾਈ ਹੋਈ ਹੈ ਜੀ?
ਇਹ ਆਪ ਦੀ ਬਣਾਈ ਹੈ ਜੀ, ਇਹ ਮੁੱਲ ਪਾਣੀ ਦਾ ਕਰਕੇ ਲਿਆਂਦੀ ਆ।
ਇਹ ਜੀ ਲਿਆਂਦੀ ਹਰੀਕਿਆਂ ਤੋਂ, ਹੁਣ ਹੀ ਲਿਆਏ ਪਾਣੀ ਦੀ ਕਿਸੇ ਵੀਰ ਤੋਂ ਮੰਗ ਕੇ ਹੀ।
ਮੈਂ ਸਾਬਕਾ ਸਰਪੰਚ ਆ ਜੀ, ਇਹ ਆਪ ਦੀ ਲਿਆਂਦੀ ਬੇੜੀ।
ਮਾਲ ਪਤਾ ਉਧਰ ਤੇ ਮਾਲ ਨੂੰ
ਅੱਛਾ, ਓਕੇ।
ਹਾਂਜੀ, ਇਹ ਲੰਘਣ ਟੱਪਣ ਦਾ ਵੀ ਆ, ਬੱਚੇ ਕੱਢੇ ਆ ਉਦੋਂ ਪਹਿਲਾਂ, ਤੇ ਫਿਰ ਆ ਲਾਗੇ ਮੱਝਾਂ ਵਾ, ਉੱਚੇ ਘਰ ਖੜੀਆਂ ਵਾ, ਇਸ ਕਰਕੇ ਅਸੀਂ ਜਾਣੇ ਆ ਵੀ ਚਲੋ ਸਾਡਾ
ਹਾਂ,
ਪੱਠੇ ਪਾਉਣ ਜਾਈਦਾ ਘੜੀ ਮੁੜੀ।
ਜਾਣ ਆਉਣ ਦਾ ਦੁੱਧ ਚੋ ਲਈਦਾ ਘਰੇ ਤੇ ਮਕਾਨ ਤੇ ਬੈਠੇ ਆ।
ਅੱਛਾ। ਪਰ ਜ਼ਿੰਦਗੀ ਤਾਂ ਬਹੁਤ ਔਖੀ ਹੈ ਥੋੜਾ।
ਜ਼ਿੰਦਗੀ ਵੀ ਬਹੁਤ ਖਰਾਬ ਹੈ ਜੀ, ਕੋਈ ਬਹੁਤ ਹੀ ਖਰਾਬ ਹੈ ਜ਼ਿੰਦਗੀ।
ਹੈ, ਹਾਂ
ਜ਼ਿੰਦਗੀ ਦਾ ਇਹਦੋਂ ਹੋਰ ਮਾੜੀ ਨਹੀਂ ਕੋਈ।
ਉਦਾਂ ਚੜ੍ਹਦੀ ਕਲਾ ਦਾ ਬਾਪੂ,
ਹਾਂਜੀ ਹਾਂਜੀ, ਠੀਕ, ਚਲੋ
ਮੇਰਾ ਸਭ
ਟੈਨਸ਼ਨ ਨਹੀਂ ਲੈਣੀ, ਜਿਹੜੀ
ਹਾਂ,
ਕਿਰਪ ਹੈਂ, ਠੀਕ ਹੈ, ਨੰਬਰ ਦੇ ਦਿਓ ਜੀ।
ਚੀਜ਼ ਚਾਹੀਦੀ ਤੁਹਾਡੇ ਕੋਲੇ ਪਹੁੰਚੂਗੀ।
ਨੰਬਰ
ਮਹਾਰਾਜ ਇੱਥੇ ਹੀ,
ਹਾਂ,
ਆ, ਨੰਬਰ ਦੂਜਾ ਨੰਬਰ ਤੇਰੇ ਵਾਲਾ 10 ਤੇ ਆ ਜਾਂਦਾ।
ਮਹਾਰਾਜ ਇੱਥੇ ਹੀ ਰੱਖੀ ਰੱਖਿਆ, ਮੈਂ ਨਾ ਜੇ ਮਿਹਰ ਕਰ ਜੇ ਬੜੀ ਗੱਲ ਆ, ਜੇ ਵੀ ਕੁਛ ਨਹੀਂ ਵਿਗੜਿਆ।
ਇਹ ਤਾਂ ਸਾਨੂੰ ਆਉਂਦਿਆਂ ਨੂੰ ਵੀ ਇੱਥੇ ਸਮਾਂ ਲੱਗ ਗਿਆ। ਕਿਵੇਂ ਤੁਸੀਂ ਜਾਂਦੇ ਆਉਂਦੇ ਹੋਗੇ ਤਾਂ ਪਾਣੀ ਆਉਂਦਾ?
ਜਾਂਦੇ ਆਉਂਦੇ ਵੀਰ ਜੀ ਇਸੇ ਤੇ ਹੀ ਆ, ਮਾੜਾ ਮੋੜ ਜਿਵੇਂ ਇੱਕ ਦੂਜੇ ਦੇ ਘਰ ਦੇ ਵਿੱਚ ਗੇੜਾ ਮਾਰ ਲਿਆ, ਹੋਰ ਨਹੀਂ ਦੂਰ ਜਾਣ ਵਾਲੀ ਨਹੀਂ, ਇਹ ਮਾੜੀ ਆ।
ਪਰ ਦੂਰ ਨਹੀਂ ਜਾਣ ਵਾਲੀ, ਇਹ ਬੇੜੀ ਮਾੜੀ ਆ, ਇਹ ਤਾਂ ਪਾਣੀ ਜਾਣ ਨਹੀਂ ਦਿੰਦਾ ਦੂਰ ਇਹਨੂੰ, ਇਹ ਤਾਂ ਲਾਗੇ ਬੰਨੇ ਆ।
ਸਾਡੇ ਰਿਸ਼ਤੇਦਾਰ ਇੱਥੇ ਡੁੱਬੇ ਪਏ ਤੇ ਵਿਚਾਰੇ ਆਂਦੇ ਸੀ, ਮੈਂ ਨਹੀਂ ਅਸੀਂ ਆ ਨਹੀਂ ਸਕਦੇ।
ਅੱਛਾ ਅੱਛਾ, ਫਿਰ ਕਿੰਨੇ ਦਿਨਾਂ ਤੋਂ ਤੁਹਾਡੇ ਪਿੰਡ 'ਚ ਪਾਣੀ ਆ ਇਹ?
ਮੈਂ ਕਿਹਾ ਹਾਂਜੀ ਜੱਲੋ। ਪਾਣੀ ਅੱਜ ਮੇਰੇ ਹਿਸਾਬ 'ਚ ਤਾਂ 10 ਦਿਨ ਹੋ ਗਏ ਆ ਜੀ, 10 ਦਿਨ।
10 ਦਿਨ ਹੋ ਚੱਲੇ ਪਿੰਡ 'ਚ ਪਾਣੀ ਆਏ ਨੂੰ ਤੁਹਾਡੇ।
ਹਾਂਜੀ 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 ਹਾਂਜੀ, 10 ਦਿਨ।
ਫਸਲਾਂ ਵੀ ਤੁਹਾਡੀਆਂ ਫਿਰ ਗਈਆਂ ਰੁੜ?
ਫਸਲਾਂ ਤਾਂ ਬਰਬਾਦ ਹੋ ਗਈਆਂ ਜੀ,
ਫਸਲਾਂ ਗਈਆਂ ਜੀ,
ਹਾਂਜੀ।
ਫਸਲਾਂ ਬਰਬਾਦ ਹੋ ਗਈਆਂ ਭਾਈ ਸਾਰੀਆਂ।
ਫਸਲਾਂ ਪੈਲੀ ਬੜੀ ਢਹਿ ਗਈ ਆਪਣੀ, ਉਹ ਹਵੇਲੀ ਉਹ
ਅੱਛਾ ਜੀ।
ਆਪਣੀ ਜ਼ਮੀਨ ਨੂੰ ਢਾਹ ਬੜੀ ਆ ਇੱਥੋਂ ਤਾਂ ਗੱਗੜ ਕੇ ਪਿੰਡ ਆਪਣੇ ਨਾਲ ਲੱਗਦਾ,
ਢਾਹ ਬੜੀ ਲਾ ਕੇ ਲੈ ਗਿਆ ਉਰੇ ਦਰਿਆ ਬੜਾ ਦਰਿਆ
ਹਾਂ।
ਗੱਗੜ ਕੇ ਪਿੰਡ ਦੇ ਵਿੱਚ ਵੀ ਬੜੀ ਢਾਹ ਜ਼ਿਆਦੀ ਆ, ਉਹਨਾਂ ਦੀਆਂ ਮੋਟਰਾਂ ਢਹਿ ਗਈਆਂ ਵਾ ਤੇ ਢਾਹ ਲਹਿੰਦੇ ਲਹਿੰਦੇ ਨੂੰ ਥੱਲੇ ਨੂੰ ਤੁਰੀ ਆਉਂਦੀ ਆ।
ਅੱਛਾ। ਹਾਂ।
ਥੱਲੇ ਸਾਈਡ ਤੋਂ ਗੁਰੂ ਘਰ ਆ ਢਾਬਸਰ, ਉੱਥੇ ਬੜਾ ਜ਼ਿਆਦਾ।
ਪਾਣੀ ਪੈ ਚੱਲਿਆ।
ਹਾਂਜੀ ਹਾਂਜੀ, ਕੋਈ ਨਹੀਂ, ਇੰਨਾ ਕੁ ਰਹਿੰਦਾ ਜੀ ਉਹ।
ਨਹੀਂ ਨਹੀਂ,
ਇੰਨਾ ਕਹਿੰਦਾ ਸੀ।
ਹਾਂਜੀ,
ਫਿਰ ਕਿਵੇਂ ਚੱਲਦਾ ਬਾਪੂ ਆਰਥਿਕ? ਇਹ ਤਾਂ ਹੁਣ ਫਸਲਾਂ ਵੀ ਗਈਆਂ, ਫਿਰ ਕਿਵੇਂ ਗੁਜ਼ਾਰਾ ਅੱਗੇ?
ਇਹ ਹੁਣ ਮਹਾਰਾਜ ਹੀ ਕਰਨ ਵਾਲਾ ਪਊ, ਮਹਾਰਾਜ ਹੀ
ਆ ਜਾਓ ਅੱਗੇ ਨੂੰ। ਹੈ ਜੀ।
ਇਹ ਜੀ ਮਹਾਰਾਜ ਜੀ,
ਆ ਸੱਚੇ ਪਾਤਸ਼ਾਹ ਹੀ।
ਹਾਂ,
ਅਸੀਂ ਤਾਂ ਨੇ ਚਲੋ ਜੀ ਨਵੇਂ ਨਰੋਏ ਰਹਿਣ ਤੇ ਬੜਾ ਧੰਨਵਾਦ ਆ ਪ੍ਰਮਾਤਮਾ ਦੀ, ਅਸੀਂ ਸ਼ੁਕਰੀਆ ਕਰਦੇ।
ਹੋਰ ਹੁਣ ਘੜੀ ਮੁੜੀ ਕਿਹਦੇ ਗਾੜੀ ਹੱਥ ਕਰਾਂਗੇ ਜਾ ਕੇ, ਕੀ ਕਰਾਂਗੇ ਕਿਸੇ ਨੂੰ ਜੀ। ਬਾਜਣ ਇੰਨਾ ਹੀ ਬੜਾ ਖਸਮਾਂ ਨੂੰ ਖਾਵੇ, ਫੇਰ ਵੇਖੀ ਜਾਊ ਸਾਲ ਨੂੰ।
ਚੜ੍ਹਦੀ ਕਲਾ ਚ ਫਿਰ।
ਕੋਈ ਗੱਲ ਨਹੀਂ, ਮਹਾਰਾਜ ਚੜ੍ਹਦੀ ਕਲਾ, ਮਹਾਰਾਜ ਠੀਕ ਜਾਈ ਰੱਖੇ, ਦਾਣੇ ਬਾਜਣ ਤੇ ਇੰਨਾ ਹੀ ਬੜਾ ਦੋ ਤਿੰਨ ਚੀਜ਼ਾਂ, ਠੀਕ ਆ ਨਾ ਜੀ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀਆਂ ਦੀ ਅਸੀਂ ਆਣੇ ਤੇ ਮਾਲ ਡੰਗਰ ਸਭ ਮਿਹਰਾਂ ਬਾਬੇ ਨਾਨਕ ਦੀਆਂ। ਹਾਂ, ਸਾਨੂੰ ਕੋਈ ਨਹੀਂ, ਤੇ ਤੁਹਾਡੇ ਭਰਾਵਾਂ ਦਾ ਸਹਿਯੋਗ ਚਾਹੀਦਾ। ਬਹੁਤ ਬਹੁਤ ਤੁਹਾਡਾ ਧੰਨਵਾਦ।
ਸਾਰ ਸੂਰ ਲੈਂਦੇ ਆ ਸਰਕਾਰਾਂ ਹੁਣ?
ਹਾਂਜੀ,
ਸਾਰ ਸੂਰ ਲੈਂਦਾ ਕੋਈ ਇੱਥੇ ਆ ਕੇ?
ਉਹ ਕੋਈ ਸਰਕਾਰ
ਕਿਉਂਕਿ
ਕੋਈ ਸਰਕਾਰ ਤਾਂ ਤੁਹਾਨੂੰ ਪਤਾ ਹੀ ਆ ਜੀ, ਸਰਕਾਰ ਆਵੇ ਵੀ ਕਿਵੇਂ, ਕੋਈ ਪਾਣੀ ਦਾ ਜ਼ਿਆਦਾ ਕੋਈ ਰਾਹ ਖੜਾ ਨਹੀਂ ਕੋਈ, ਜੇ ਤਾਂ ਕੋਈ ਚੰਗਾ ਰਾਹ ਖੜਾ ਹੋਵੇ ਉਹ ਤਰ੍ਹਾਂ ਸਰਕਾਰਾਂ ਜ਼ੋਰ ਮਾਰਦੀਆਂ ਬਥੇਰਾ, ਪਰ ਸਾਰੀ ਪਬਲਿਕ ਤੇ ਆਫਤ ਆਈ ਆ, ਕੁਦਰਤ ਦੀ ਇਹ ਆਫਤ ਆ, ਇਹਦੇ 'ਚ ਕੋਈ ਸਰਕਾਰ ਦਾ ਵੱਸ ਨਹੀਂ ਗਾ।
ਹਾਂ ਹਾਂ ਹਾਂ, ਕੋਈ ਸਰਕਾਰ ਦਾ ਬਸ।
ਹਾਂਜੀ ਹਾਂਜੀ, ਐ ਮਿਹਰਾਂ ਬਾਬੇ ਨਾਨਕ ਦੀਆਂ ਜੀ, ਮਿਹਰਾਂ ਬਾਬੇ ਨਾਨਕ ਦੀਆਂ, ਸਭ ਚੜ੍ਹਦੀ ਕਲਾ ਜੀ।
ਪਰ ਤੁਹਾਨੂੰ ਇਹ ਵੀ ਠੀਕ ਹੈ, ਤੁਸੀਂ ਚੜ੍ਹਦੀ ਕਲਾ ਚ। ਇੰਨੀ ਆਫਤ ਆਈ ਫਿਰ ਵੀ।
ਤਾਂ ਵੀ ਗੁਰੂ ਦਾ ਆਪਾਂ ਭਾਣਾ ਮੰਨਦੇ ਹਾਂ, ਇਹ ਗੁਰੂਆਂ ਪੀਰਾਂ ਦੀ ਧਰਤੀ।
ਹਾਂ ਹਾਂ, ਵੀ ਫੇਰ ਉੱਠਾਂਗੇ, ਕੋਈ ਨਹੀਂ, ਵੀ ਫੇਰ ਉੱਠਾਂਗੇ, ਕੋਈ ਨਹੀਂ।
ਹਾਂ, ਸਭ ਮਿਹਰਾਂ ਮਿਹਰਾਂ ਬਾਬੇ ਦੀਆਂ। ਹਾਂ
ਸਾਨੂੰ ਦੁੱਧ ਪੁੱਛੀ ਜਾਂਦੇ ਆ।
ਯਾਰ, ਕੋਈ ਗੱਲ ਨਹੀਂ, ਫੇਰ ਕੀ ਆ, ਜੇ ਹੈਗੇ ਅਸੀਂ ਤੇ ਤੁਸੀਂ ਆਏ ਜੇ ਹੁੰਦੇ ਨਾ ਤੇ ਆਉਂਦੇ ਕੀ ਲੈਣ ਇੱਥੇ ਤੁਸੀਂ।
ਯਾਰ, ਦੁੱਧ ਤੁਹਾਡੇ ਭਰਾਵਾਂ ਨੂੰ ਕੀ ਚੰਗਾ, ਆ ਜਾਓ ਯਾਰ, ਹੈਂ ਆ ਜਾਓ, ਕੁੰਦਨੀ ਆ ਜਾਓ, ਦੁੱਧ ਦਾ ਪਿਆ ਜਾਓ, ਛਕਦੇ ਮੰਨੋ ਗੱਲ ਨੂੰ।
ਨਹੀਂ, ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਸ਼ੁਕਰੀਆ। ਬਸ ਆ ਤੁਹਾਡੇ ਲਈ ਆ ਰਾਸ਼ਨ।